ਸੂਬੇ 'ਚ ਨਸ਼ੇ ਦਾ ਖਾਤਮਾ ਕਰਨ ਦੇ ਲਈ ਸੂਬਾ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਨੂੰ ਨਾਮ ਦਿੱਤਾ ਗਿਆ ਸੀ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਪੰਜਾਬ ਪੁਲਿਸ ਆਏ ਦਿਨ ਆਪਰੇਸ਼ਨ ਕਰਨ ਤੇ ਨਸ਼ੇ ਦੇ ਸੌਦਾਗਰਾਂ ਨੂੰ ਫੜਿਆ ਜਾ ਰਿਹਾ ਹੈ ਅਤੇ ਸਲਾਖਾਂ ਦੇ ਪਿੱਛੇ ਧੱਕਿਆ ਜਾ ਰਿਹਾ ਹੈ। ਇਸੇ ਹੀ ਕੜੀ ਦੇ ਚੱਲਦੇ ਕੱਲ ਬੀਤੇ ਪੁਲਿਸ ਵੱਲੋਂ ਅਬਰੋਲ ਨਗਰ ਨੇੜੇ ਨਾਕਾ ਲਗਾਇਆ ਗਿਆ, ਜਿਸ ਦੌਰਾਨ ਤਿੰਨ ਨੌਜਵਾਨ ਇੱਕ ਸਕੂਟਰ ਤੇ ਸਵਾਰ ਹੋ ਕੇ ਆਏ। ਪੁਲਿਸ ਵੱਲੋਂ ਉਹਨਾਂ ਦੀ ਤਲਾਸ਼ੀ ਲਈ ਗਈ ਤੇ ਜਿਸ ਦੌਰਾਨ ਫੜੇ ਗਏ ਨੌਜਵਾਨਾਂ ਦੇ ਕੋਲੋਂ 26 ਗ੍ਰਾਮ ਹੀਰੋਇਨ ਅਤੇ 20,000 ਨਕਦ ਡਰੱਗਜ਼ ਮਨੀ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨੇ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ, ਤੁਸੀਂ ਦੇਖੋ ਤੇ ਸੁਣੋ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਨਸ਼ਿਆਂ ਦੇ ਵਿਰੁੱਧ ਵੱਡੇ ਪੱਧਰ ਤੇ ਜਿਹੜੀ ਉਹ ਮੁਹਿੰਮ ਚੱਲ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਹੀ ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅਨਲ ਨਾਂ ਦਾ ਵਿਅਕਤੀ ਜੋ ਪਰਥੋਲੀ ਮੁਹੱਲੇ ਦੇ ਨੇੜੇ ਰਹਿੰਦਾ ਵਾ, ਉਹਦੇ ਕੋਲ ਕੋਈ ਬਾਹਰ ਦੇ ਬੰਦੇ ਅੰਮ੍ਰਿਤਸਰ ਦੇ ਆਣ ਕੇ ਤੇ ਹੀਰੋਇਨ ਦਿੰਦੇ ਆ। ਉਹ ਜੋ ਟਰੈਪ ਲਾਇਆ ਸੀ ਤੇ ਪੁਲਿਸ ਪਾਰਟੀ ਵੱਲੋਂ ਜੋ ਟਰੈਪ ਲਾ ਕੇ ਉਹਨਾਂ ਨੂੰ ਤਿੰਨਾਂ ਨੂੰ ਕਾਬੂ ਕੀਤਾ ਗਿਆ। ਉਹਨਾਂ ਦੇ ਕਬਜ਼ੇ ਵਿੱਚੋਂ ਕਰੀਬ 26 ਗ੍ਰਾਮ ਹੀਰੋਇਨ, 20,000 ਰੁਪਏ ਡਰੱਗ ਮਨੀ, ਇੱਕ ਸਕੂਟਰੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਇਹਦੇ ਮੁਕੱਦਮਾ ਦਰਜ ਕੀਤਾ ਗਿਆ ਵਾ। ਅੱਜ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ। ਰਿਮਾਂਡ ਲੈ ਕੇ ਜਿਹੜੀ ਆ ਹੋਰ ਕਿੱਥੋਂ ਲੈ ਕੇ ਆਏ, ਕਿੱਥੋਂ ਆਏ ਆ, ਸਾਰੀ ਪੁੱਛਗਿੱਛ ਕਰਕੇ ਜਿਹੜੀ ਆ ਉਹ ਵਿਸਤਾਰ ਨਾਲ ਜਿਹੜੀ ਤਫਤੀਸ਼ ਕੀਤੀ ਜਾਏਗੀ।
ਸਰ, ਪਹਿਲੇ ਵੀ ਕੋਈ ਮਾਮਲਾ ਦਰਜ ਹੈਗਾ ਇਹਨਾਂ ਤੇ?
ਇੱਕ ਅੰਮ੍ਰਿਤਸਰ ਵਾਲੇ ਦੇ ਤੇ ਦੋ ਦੇ, ਇੱਕ ਇੱਕ ਦੇ ਦਰਜ ਹੈਗੇ ਦੋ ਮੁਕੱਦਮੇ।
ਕਿਆ ਉਹ
ਨਹੀਂ, ਉਹ ਹੀਰੋਇਨ ਸਪਲਾਈ ਕਰਨ ਆਉਂਦੇ ਆ, ਇੱਥੇ ਆਣ ਦੇਣ ਆਏ ਸੀ।
ਦੇਣ।
ਹਾਂਜੀ।